ਉਹ ਕਿਦਾਂ ਅ ਜਿਸ ਨਾਲ ਸਭ ਕਿਵੇਂ ਦੇਖਦੇ ਹੋ ਜਿਵੇਂ ਤੁਡੀਆਂ ਸਲਾਮਾ ਖਤਮ ਕੀਤੀਆਂ ਗਈਆਂ ਭਲਾ ਹੋਆ ਮੇਰਾ ਚਰਖਾ ਟੁੱਟਾ ਜਾਂਦਾ ਜਦੋਂ ਉਹ ਛੁੱਟੀ ਮੈਂ ਜਦੋਂ ਗਾਲ ਤੱਕ ਸਭ ਤੋਂ ਫਾਰਗੋਆ ਸੀਗਾ ਜੈਤੇਦਾਰੀ ਤੋਂ ਉਦੋਂ ਵੀ ਮੈਂ ਸ਼ਬਦ ਕਹੀ ਸੀ ਹੁਣ ਵੀ ਮੈਂ ਸ਼ਬਦ ਕਹਿਣਾ ਕੀ ਔਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਹੋ ਗਈਆਂ ਜੀ ਕੋਈ ਚੱਕਰ ਨਹੀਂ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣੇ ਨਹੀਂ ਸੀ ਇਹਦੇ ਕੋਲ ਅੱਛਾ ਕਿਉਂਕਿ ਜਨਾ ਚੇਰਮੈਨ ਜਥੇਦਾਰ ਸੀਗਾ ਤੇ ਮੈਂ ਮੈਂਬਰ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹਫੀ ਨਹੀਂ ਕਰ ਸਕਦਾ ਸੀ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ ਉਹਨੂੰ ਕਿਵੇਂ ਦੇਖਦੇ ਹਾਂ ਭਵਿੱਖ ਦੇ ਵਿੱਚ ਜਿਸ ਚੀਜ਼ ਦਾ ਪਹਿਲੋ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਹੋ ਗਈਆਂ ਸੀ ਸੇਸ਼ਨ ਸਮਾਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ 7 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ ਸੋਛਿਲ ਜਾਣੇ ਕਿ ਜੁਨਵਾਨ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾਗਾ ਮੈਂ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਉਦੋਂ ਬਾਅਦ ਪਤਾ ਇਹ ਇੰਨਾ ਕਨਫਰਮ ਹੋ ਗਿਆ ਜੀ ਕੱਲਾ ਜਥੇਦਾਰ ਇੱਕ ਤੋਂ ਤੁਹਾਨੂੰ ਫਾਰਕ ਪਤਾ ਨਹੀਂ ਮੈਨੂੰ ਇਹਦੇ ਕੁਝ ਨਹੀਂ ਪਤਾ ਜੀ ਪਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਭਵਿੱਖ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆਸ ਰਾਈਆਂ ਚਾਹੁੰਦੇ ਆ ਆਵਾਜ਼ ਆ ਰਹੀ ਹੈ ਉਹਨਾਂ ਦੀ ਭਵਿੱਖ ਦੀ ਯੋਜਨਾ ਤਾਂ ਅਕਾਲਪੁਰਖ ਦੇ ਵਾਸ ਹੈ ਕਿਉਂਕਿ ਮੈਂ ਅਕਾਲਪੁਰਖ ਤੇ ਭਰੋਸਾ ਰੱਖਣਾ ਆ ਅਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਿਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਅਕਾਲਪੁਰਖ ਤੇ ਤੇ ਸਤਿਗੁਰੂ ਤੇ ਤੁਸੀਂ ਪਹਿਲੇ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰ ਫੇਟਾਂਨ ਦੋਸਤੋ ਬਾਅਦ ਵਿੱਚ ਖੁੱਲ ਕੇ ਮੇਰੇ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਤਨ ਕਿ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਠੀਕ ਸਭ ਵੀ ਲੋਇਆ ਮੈਨੂੰ ਨਹੀਂ ਪਤਾ ਪਰ ਜਿਹੜਾ ਜਿੱਤ ਤਾਂ ਖਬਰਾਂ ਮਿਲ ਰਹੀਆਂ ਅਸੀਂ ਕਿ ਸ਼ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼ਰੋਮਣੀ ਕਮੇਟੀ ਤੇ ਅਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾਦਬ ਇਸ ਸਿੱਖ ਰਾਜਨੀਤੀ ਦਿਖਾ ਤਕਾ ਹੈ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਜੀ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੋਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਘਟਨਾਕ੍ਰਮ ਤੋਂ ਬਾਅਦ ਨਹੀਂ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਕੀਆ ਐਵੇਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਐ 80% ਲੋਕ ਜਿਹੜੇ ਮੇਰੇ ਸੰਪਰਕ ਚ ਹੈ ਜਿਸ ਤਰ੍ਹਾਂ ਇਹ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਿਆ ਸਹੀਆਂ ਸੀ ਵੀ ਹੋਏਗਾ ਸਭ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਹੋਇਆ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾਂ ਸਮਾਪਤ ਹੋਣੀਆਂ 6 ਦਸੰਬਰ ਠੀਕ ਹੈ ਪਰ ਜਿਸ ਤਰ੍ਹਾਂ ਦੀਆਂ ਸਵਾਵਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਹੋ ਗਈ ਸ਼ੁਰੂ ਸ਼ੁਰੂ ਹੋ ਗਈ ਸਭ ਹਾਂ ਜਿਸ ਤਰ੍ਹਾਂ ਸਰ ਕਿਵੇਂ ਦੇਖਦੇ ਹੋ ਜਿਵੇਂ ਤੁਹਾਨੂੰ ਸਵਾਵਾਂ ਖਤਮ ਕੀਤੀਆਂ ਗਈਆਂ ਭਲਾ ਹੋਇਆ ਮੇਰਾ ਚਰਖਾ ਟੁੱਟਾ ਜਾਂਦਾ ਜਦੋਂ ਛੁੱਟੀ ਜਦੋਂ ਗੱਲ ਤੱਕ ਸਭ ਤੋਂ ਫਾਰਗੋਏ ਸੀਗਾ ਜੇਤੇਦਾਰੀ ਤੋਂ ਉਦੋਂ ਵੀ ਮੈਂ ਸ਼ਬਦ ਕਹੇ ਸੀ ਹੁਣ ਵੀ ਮੈਂ ਸ਼ਬਦ ਕਹਣਾ ਕੀ اور ଏਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਹੋਣਾ ਖਤਮ ਕੀਤੀਆਂ ਜਾਣਗੀਆਂ ਹੋ ਗਈਆਂ ਜੀ ਕੋਈ ਚੱਕਰ ਆਈ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣਿਆ ਨਹੀਂ ਸੀ ਇਹਦੇ ਕੋਲ ਸੀ ਅੱਛਾ ਓਕੇ ਜਨਾਚਰ ਮੈਂ ਜਥੇਦਾਰ ਸੀਗਾ ਤੇ ਮੈਂ ਮੈਮਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਮੈਂ ਨਹੀਂ ਕਰਾ ਸਕਦਾ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ ਉਹਨੂੰ ਕਿਵੇਂ ਦੇਖਦੇ ਹਾਂ ਭਵਿੱਖ ਦੇ ਵਿੱਚ ਜਿਸ ਚੀਜ਼ ਦਾ ਪਹਿਲੋ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਹੋ ਗਈਆਂ ਸੀ ਸਿਖ ਸਮਾਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ 7 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ ਤੁਸੀਂ ਜਾਨਣ ਕਿ ਜੁਣ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਨਾ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਉਦੋਂ ਬਾਅਦ ਪਤਾ ਲੱਗੇਗਾ ਇਹ ਇੰਨਾ ਕਨਫਰਮ ਹੋ ਗਿਆ ਜੀ ਕਿ ਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਕ ਪਤਾ ਨਹੀਂ ਮੈਨੂੰ ਇਹਦੇ ਕੁਝ ਨਹੀਂ ਪਤਾ ਜੀ ਪਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਭਵਿਕ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆਸ ਰਾਈਆਂ ਚਾਹਾਂਗੇ ਉਹਨਾਂ ਦੀ ਭਵਿਕ ਦੀ ਯੋਜਨਾ ਤਾਂ ਅਕਾਲਪੁਰਖ ਦੇ ਵਾਸਾ ਹੈ ਕਿਉਂਕਿ ਮੈਂ ਅਕਾਲਪੁਰਖ ਤੇ ਭਰੋਸਾ ਰੱਖਣ ਵਾਲਾ ਹਾਂ ਅਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਅਕਾਲਪੁਰਖ ਤੇ ਤੇ ਸਤਗੁਰੂ ਤੇ ਤੁਸੀਂ ਪਹਿਲੇ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰ ਫਿਰ ਟਾਮ ਦੋਸਤੋਂ ਬਾਅਦ ਮੈਂ ਖੁੱਲ ਕੇ ਮਿਲਿਆ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਇਤਨਾ ਕਿ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਸਭ ਵੀਦ ਵੱਲੋਂ ਆ ਮੈਨੂੰ ਨਹੀਂ ਪਤਾ ਪਰ ਜਿਹੜਾ ਤੋਤਾ ਖਬਰਾਂ ਮਿਲ ਰਹੀਆਂ ਅਸੀਂ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲ ਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼੍ਰੋਮਣਿਕ ਮੈਟਰੀ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾਦਬ ਇਸ ਸਿੱਖ ਰਾਜਨੀਤੀ ਲਿਖਾ ਤਕਾ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੋਂ ਦੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਘਟਨਾਕ੍ਰਮ ਤੋਂ ਬਾਅਦ ਨਹੀਂ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਕੀਆ ਐਵੇਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਐ 80% ਲੋਕ ਜਿਹੜੇ ਮੇਰੇ ਸੰਪਰਕ ਚ ਹੈ ਜਿਸ ਤਰ੍ਹਾਂ ਅੱਜ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਤਾ ਸਹੀਆਂ ਸੀ ਵੀ ਹੋਏਗਾ ਸਭ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਹੋਇਆ ਅੱਜ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਸਮਾਪਤ ਹੋਣੀਆਂ 6 ਦਸੰਬਰ ਪਰ ਜਿਸ ਤਰ੍ਹਾਂ ਦੀਆਂ ਸੁਆਮਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਪਰ ਇੱਕ ਪਾਸੇ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿ ਰਹੇ ਨੇ ਕਿ ਜਥੇਦਾਰ ਦੀ ਕੋਈ ਵੀ ਜਿਹੜੀ ਹੈ ਇਨਕੁਆਰੀ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਚੱਲ ਰਹੀਆਂ ਜਦੋਂ ਜਦੋਂ ਧੱਗਾ ਕਰਨਾ ਹੋਵੇ ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ ਹੈ ਉਦੋਂ ਕੋਈ ਮਰਿਆਦਾ ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ ਕੋਈ ਕਾਨੂੰਨ ਉਹ ਨਹੀਂ ਦੇਖਿਆ ਜਾਂਦਾ ਜਿਸ ਤਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੋ ਟੰਗ ਤਰੀਕਾ ਅਪਣਾਇਆ ਗਿਆ ਤੁਹਾਨੂੰ ਲੱਗਦਾ ਭਵਿੱਖ ਤੇ ਵਿੱਚ ਹੋਰ ਕੋਈ ਐਡਾ ਜ਼ੇਰਾ ਕਰ ਸਕੂਗਾ ਫਿਰ ਨਹੀਂ ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰਾ ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਜੀ ਤੇ ਇਹ ਉਹਨਾਂ ਚਿਰ ਚੱਲਦੇ ਹੀ ਰਹਿਣਾ ਹੈਗਾ ਜਿਨ੍ਹਾਂ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ ਉਹਨਾਂ ਚਿਰ ਚੱਲਦੇ ਰਹਿਓ ਪਰ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ ਤੁਹਾਡੇ ਵੱਲੋਂ ਸਨਮਾਨਤ ਕੀਤਾ ਗਿਆ ਨਹੀਂ ਸਨਮਾਨਤ ਨਹੀਂ ਕੀਤਾ ਉਹ ਤਾਂ ਗੁਰਦਾਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ ਉੱਥੇ ਬੜੂ ਸਾਹਿਬ ਵਾਲਿਆਂ ਦਾ ਗੁਰਦਾਰਾ ਰਕਾਬगंज ਸਮਾਗਮ ਸੀ ਉਹਦੇ ਚ ਹਾਜ਼ਰੀ ਭਰਨ ਗਿਆ ਉਹ ਬੰਗਲਾ ਸਾਹਿਬ ਆਈ ਉੱਥੇ ਹੈਡਗ੍ਰਾਂਕ ਕੀਨੇ ਜਿਹੜੇ ਬੰਗਲਾ ਸਾਹਿਬ ਦੇ ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਸਨਮਾਨ ਲੈ ਕੇ ਸਿਰੋਪਾ ਲੈ ਕੇ ਉਹ ਥੱਲੇ ਦਫਤਰ ਦੇ ਵਿੱਚ ਮੈਂ ਪ੍ਰਸ਼ਦਾਸ਼ਾ ਕਰੇ ਮੇਰੇ ਕੋਲ ਆਇਆ ਫੋਟੋ ਖਚਾਈਏ ਇਹਦੇ ਵਿੱਚ ਮਾੜੀ ਗੱਲ ਕੀਤੀ ਸਹਿਜਤਾਰੀ ਸਿੰਘ ਸਿੱਖ ਨੂੰ ਸਿਰੋਪਾ ਦੇਣਾ ਨੂੰ ਲੈ ਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਜਿਹੜੇ ਟਰੋਲ ਕਰ ਰਹੇ ਉਹ ਤਾਂ ਮੇਰੀਆਂ ਜੇਹੇਦਾਰੀ ਨੇ 2 ਮਿੰਟ ਤੋਂ ਹੀ ਸਵਾਮਾ ਸਮਾਪਤ ਕਰ ਚੁੱਕੇ ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ ਠੀਕ ਹੈ ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ 25 ਸਾਲ ਜਿਹੜੀ ਗੁੜੀ ਸੰਗ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ ਜਿਨ੍ਹਾਂ ਦੇ ਨਾਲ ਮੈਂ ਫੋਟੋ ਤੋਂ ਮ ਤਾਂ ਰੋਟੀ ਹੋਏ ਸ਼ੁਰੂ ਸ਼ੁਰੂ ਹੋ ਗਏ ਜਦੋਂ ਅ ਜਿਸ ਨਾਲ ਸਾਹਿਬ ਕਿਵੇਂ ਦੇਖਦੇ ਹੋ ਜਿਵੇਂ ਤੁਹਾਡੀਆਂ ਸੁਲਾਮਾ ਖਤਮ ਕੀਤੀਆਂ ਗਈਆਂ ਭਲਾ ਹੋਇਆ ਮੇਰਾ ਚਰਖਾ ਟੁੱਟ ਜਾਂਦਾ ਜਦੋਂ ਛੁੱਟੀ ਮੈਂ ਜਦੋਂ ਗੱਲ ਤੱਕ ਸਭ ਤੋਂ ਫਾਰ ਗਏ ਸੀਗਾ ਜੈਦਾਰੀ ਤੋਂ ਉਦੋਂ ਵੀ ਮੈਂ ਸ਼ਬਦ ਕਹੇ ਸੀ ਹੁਣ ਵੀ ਮੈਂ ਸ਼ਬਦ ਕਹਿਣਾ ਕੀ ਔਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਇਹ ਮੈਮਰੀਆ ਸਵਾਲਾਂ ਨੂੰ ਖਤਮ ਕੀਤੀਆਂ ਜਾਣਗੀਆਂ ਤੇ ਹੋ ਗਈਆਂ ਜੀ ਕੋਈ ਚੱਕਰ ਨਹੀਂ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣੇ ਨਹੀਂ ਸੀ ਉਹਦੋਂ ਕੁਝ ਅੱਛਾ ਕਿਉਂਕਿ ਜੇ ਨਾ ਚਰ ਮੈਂ ਜਥੇਦਾਰ ਸੀਗਾ ਤੇ ਮੈਂ ਮੈਮਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਮੈਂ ਨਹੀਂ ਕਰ ਸਕਦਾ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਦਾਰਾ ਉਹਨੂੰ ਕਿਵੇਂ ਦੇਖਦੇ ਹਾਂ ਭਵਿੱਖ ਦੇ ਵਿੱਚ ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਹੋ ਗਈਆਂ ਸੀ ਸਿਗਸ ਸਮਾਪਿਆ ਹੈ ਤੁਹਾਡਾ ਪਿਆ ਬੇਸਿਕ 7 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ ਤੁਸੀ ਜਾਨਕ ਕਿ ਜੁਨ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਮੈਂ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਉਦੋਂ ਬਾਅਦ ਪਤਾ ਇਹ ਇਨਾ ਕਨਫਰਮ ਹੋ ਗਿਆ ਜੀ ਕਿ ਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਲਕ ਪਤਾ ਨਹੀਂ ਮੈਨੂੰ ਹਾਂਜੀ ਕੁਝ ਨਹੀਂ ਪਤਾ ਜੀ ਪਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਪਵਿੱਖ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆਸ ਰਾਈਆਂ ਚੱਲ ਰਹੇ ਨੇ ਜੋ ਉਹਨਾਂ ਦੀ ਪਵਿੱਖ ਦੀ ਯੋਜਨਾ ਦਾ ਅਕਾਲਪੁਰਖ ਦੇ ਵਾਸਾ ਹੈ ਕਿਉਂਕਿ ਮੈਂ ਅਕਾਲਪੁਰਖ ਤੇ ਭਰੋਸਾ ਰੱਖਿਆ ਆ ਅਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਅਕਾਲਪੁਰਖ ਤੇ ਤੇ ਸਤਗੁਰੂ ਤੇ ਤੁਸੀਂ ਪਹਿਲੇ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰ ਫਿਰ ਟਾਲਣ ਦੋਸਤੋ ਬਾਅਦ ਵਿੱਚ ਖੁੱਲ ਕੇ ਮਿਲ ਜੀ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਤਨ ਕਿ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਸੋ ਵੀਰ ਜੀ ਵੱਲੋਂ ਹੈ ਮੈਨੂੰ ਨਹੀਂ ਪਤਾ ਪਰ ਜਿਹੜਾ ਜੇ ਤਾਂ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼੍ਰੋਮਣਿਕ ਮੈਟਰੀ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾ ਦਾ ਇਸ ਸਿੱਖ ਰਾਜਨੀਤੀ ਲਿਖਾ ਤਕਾ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਸੀ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੋਂ ਦੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਕਟਨਾਕ੍ਰਮ ਤੋਂ ਬਾਅਦ ਨਹੀਂ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਚ ਆਏ even ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਐ 80% ਲੋਕ ਜਿਹੜੇ ਮੇਰੇ ਸੰਪਰਕ ਚ ਆਏ ਜਿਸ ਤਰ੍ਹਾਂ ਇਹ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਤਾ ਸਹੀਆਂ ਸੀ ਵੀ ਹੋਏਗਾ ਸਭ ਇਹ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਸੀ ਅੱਜ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾਂ ਸਮਾਪਤ ਹੋਣੀਆਂ 6 ਦਸੰਬਰ ਪਰ ਜਿਸ ਤਰ੍ਹਾਂ ਦੀਆਂ ਸਵਾਵਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਵੀ ਅੜੇ ਹੋਏ ਨੇ ਨਾ ਕਿ ਵੀ ਉਹਨਾਂ ਨੂੰ ਜਦੋਂ ਤਨਖਾਹ ਹੀ ਆਕਰਾਰ ਦਿੱਤਾ ਹੋਇਆ ਤਾਂ ਕਿਉਂ ਕਿਉਂ ਦਿਖਾਈਆ ਕਰਾਰ ਦਿੱਤਾ ਆਪਣੇ ਨੂੰ ਮਨਜਿੰਦਰ ਸੱਤ ਨੂੰ ਉਹਨੂੰ ਦਿਖਾਈਆ ਕਰਾ ਨਹੀਂ ਦਿੱਤਾ ਇਹਨਾਂ ਦਾ ਸੋਸ਼ਲ ਮੀਡੀਆ ਤੇ ਇਹੀ ਚੱਲ ਰਿਹਾ ਹੈ ਲਗਾਤਾਰ ਸੋਸ਼ਲ ਮੀਡੀਆ ਕਿਹੜੇ ਹੈਗੇ ਉਹ ਮਰਿਆਦਾ ਤੋਂ ਹੀਣੇ ਲੋਕ ਬਾਹਰ ਰੱਖਿਆ ਜੀ ਉਹਨਾਂ ਨੂੰ ਮੇਰੇ ਲੈਣ ਦੇ ਨਾਲ ਵੀ ਦੋ ਦਿਨਾਂ ਵਾਸਤੇ ਕੰਮ ਮਿਲ ਗਿਆ ਹੁਣ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਸਲਾਹਣਗੇ ਜੀ ਕੰਮ ਮਿਲ ਗਿਆ ਲੱਗੇ ਕੋਈ ਗੱਲ ਪਰ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ ਨਜ਼ਦੀਕੀਆਂ ਨੇ ਉਹ ਐ ਨਹੀਂ ਹੁੰਦੀ ਨਜ਼ਦੀਕੀਆਂ ਨਜ਼ਦੀਕੀਆਂ ਨਹੀਂ ਹੁੰਦੀਆਂ ਜੇ ਤੁਸੀਂ ਕਿਸੇ ਨਾਲ ਬਹਿ ਜਾਂਦੇ ਹੋ ਕਿਸੇ ਨਾਲ ਉਠ ਖੜਦੇ ਹੋ ਕਿਸੇ ਨਾਲ ਚਾਹ ਪੀ ਲੈਣੇ ਹੋ ਤੇ ਤੁਸੀਂ ਉਹਦੇ ਨਹੀਂ ਬਣ ਜਾਂਦੇ ਕਿ ਨਾਂ ਉਹ ਤੁਹਾਡਾ ਬਣ ਜਾਂਦਾ ਧੰਨਵਾਦ ਪਰ ਇੱਕ ਪਾਸੇ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਕਹਿ ਰਹੇ ਨੇ ਕਿ ਜੱਜਦਾਰ ਦੀ ਕੋਈ ਵੀ ਜਿਹੜੀ ਹੈ ਇਨਕੁਆਰੀ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਚੱਲ ਰਹੀਆਂ ਜਦੋਂ ਜਦੋਂ ਧੱਗਾ ਕਰਨਾ ਹੋਵੇ ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ ਹੈ ਉਦੋਂ ਕੋਈ ਮਰਿਆਦਾ ਕੋਈ ਕਿਸੇ ਕਿਸਮ ਦਾ ਜਿਹੜਾ ਹੈ ਗੈਨਿਜ਼ਮ ਕੋਈ ਕਾਨੂੰਨ ਉਹ ਨਹੀਂ ਦੇਖਿਆ ਜਿਸ ਤਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੋ ਟੰਗ ਤਰੀਕਾ ਅਪਣਾਇਆ ਗਿਆ ਤੁਹਾਨੂੰ ਲੱਗਦਾ ਭਵਿੱਖ ਤੇ ਵਿੱਚ ਹੋਰ ਕੋਈ ਐਡਾ ਜ਼ੇਰਾ ਕਰ ਸਕੂਗਾ ਫਿਰ ਨਹੀਂ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰ ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਹੈ ਜੀ ਤੇ ਇਹ ਉਹਨਾਂ ਚਿਰ ਚੱਲਦੀ ਰਹਿਣਾ ਹੈਗਾ ਜਿੰਨਾ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ ਉਹਨਾਂ ਚਿਰ ਚੱਲਦੇ ਰਹਿਣਾ ਪਰ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ ਤੁਹਾਡੇ ਵੱਲੋਂ ਸਨਮਾਨਤ ਕੀਤਾ ਗਿਆ ਨਹੀਂ ਸਨਮਾਨਤ ਨਹੀਂ ਕੀਤਾ ਉਹ ਤਾਂ ਗੁਰਦਾਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ ਉੱਥੇ ਬੜੂ ਸਾਹਿਬ ਵਾਲਿਆਂ ਦਾ ਗੁਰਦਾਰਾ ਰਕਾਬਗਨ ਸਮਾਗਮ ਸੀ ਉਹਦੇ ਚ ਹਾਜ਼ਰੀ ਭਰਨ ਗਿਆ ਉਹ ਬੰਗਲਾ ਸਾਹਿਬ ਆਈ ਉੱਥੇ ਹੈਡਗ੍ਰੰਥ ਕੀਨੇ ਜਿਹੜੇ ਬੰਗਲਾ ਸਾਹਿਬ ਦੇ ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ ਸਨਮਾਨ ਲੈ ਕੇ ਸਰੂਪਾ ਲੈ ਕੇ ਉਹ ਥੱਲੇ ਦਫਤਰ ਦੇ ਵਿੱਚ ਮੈਂ ਪ੍ਰਸ਼ਦਾ ਸਾਹਿਬ ਕਰੇ ਮੇਰੇ ਕੋਲ ਆਇਆ ਫੋਟੋ ਖਚਾਈਏ ਤੇ ਚ ਮਾੜੀ ਗੱਲ ਕੀ ਸਾਂਝਦਾਰੀ ਸਿੰਘ ਸਿੱਖ ਨੂੰ ਸਰੂਪਾ ਦੇਣਾ ਨੂੰ ਲੈ ਕੇ ਤੁਹਾਨੂੰ ਟ੍ਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਜਿਹੜੇ ਟ੍ਰੋਲ ਕਰ ਰਹੇ ਉਹ ਤਾਂ ਮੇਰੀਆਂ ਜੇਜ਼ਦਾਰੀਆਂ ਨੇ 2 ਮਿੰਟ ਤੋਂ ਹੀ ਸਵਾਮਾ ਸਮਾਪਤ ਕਰ ਚੁੱਕੇ ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟ੍ਰੋਲ ਕਰਨ ਦਾ ਠੀਕ ਹੈ ਨਾਲੇ ਟ੍ਰੋਲ ਉਹ ਕਰ ਰਹੇ ਜਿਨ੍ਹਾਂ ਦੀ 25 ਸਾਲ ਜਿਹੜੀ ਗੁੜੀ ਸੰਗ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ ਜਿਨ੍ਹਾਂ ਦੇ ਨਾਲ ਮੈਂ ਫੋਟੋ ਤੋਂ ਮੇਰੇ ਤਾਰਾ ਜੀ ਅਰੇ ਹੋਏ ਨਾ ਕਿ ਵੀ ਉਹਨਾਂ ਨੂੰ ਜਦੋਂ ਤਨਖਾਹੀ ਐਕਰਾਰ ਦਿੱਤਾ ਹੋਇਆ ਤਾਂ ਕਿਉਂ ਜਿਹੜਾ ਕਿੰਨੀ ਤਨਖਾਹੀ ਐਕਰਾਰ ਦਿੱਤੇ ਆਪਣੇ ਨਮਨਜਿੰਦਰ ਸਾਥੀ ਨੂੰ ਨਹੀਂ ਉਹਨੂੰ ਤਨਖਾਹੀ ਐਕਰਾਰ ਨਹੀਂ ਦਿੱਤਾ ਜੀ ਕਿਹਨੇ ਦਿੱਤਾ ਜੀ ਇਹ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇਹੀ ਚੱਲ ਰਿਹਾ ਲਗਾਤਾਰ ਸੋਸ਼ਲ ਮੀਡੀਆ ਕਿਹੜੇ ਹੈਗੇ ਉਹ ਮਰਿਆਦਾ ਤੋਂ ਹੀਣੇ ਲੋਕ ਬਾਹਰ ਰੱਖਿਆ ਜੀ ਉਹਨਾਂ ਨੂੰ ਮੇਰੇ ਲੈਣ ਦੇ ਨਾਲ ਵੀ ਦੋ ਦਿਨਾਂ ਵਾਸਤੇ ਕੰਮ ਮਿਲ ਗਿਆ ਹੁਣ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਸਲਾਉਣਗੇ ਜੀ ਕੰਮ ਮਿਲ ਗਿਆ ਲੱਗੇ ਕੋਈ ਗੱਲ ਨਹੀਂ ਪਰ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ ਨਜ਼ਦੀਕੀਆਂ ਨੇ ਉਹ ਐ ਨਹੀਂ ਹੁੰਦੀ ਨਜ਼ਦੀਕੀਆਂ ਨਜ਼ਦੀਕੀਆਂ ਨਹੀਂ ਹੁੰਦੀਆਂ ਜੇ ਤੁਸੀਂ ਕਿਸੇ ਨਾਲ ਬਹਿ ਜਾਣੇ ਹੋ ਕਿਸੇ ਨਾਲ ਉਠ ਖੜ੍ਹਦੇ ਹੋ ਕਿਸੇ ਨਾਲ ਚਾਹ ਪੀ ਲੈਣੇ ਹੋ ਤੇ ਤੁਸੀਂ ਉਹਦੇ ਨਹੀਂ ਬਣ ਜਾਂਦੇ ਕਿ ਨਾਉ ਤੁਹਾਡਾ ਬਣ ਜਾਂਦਾ ਜੀ ਧੰਨਵਾਦ